ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਧਰਨਾ ਜਿਹੜਾ ਇੱਥੇ ਪਸਿਆਣਾ ਥਾਣਾ ਘੇਰਨ ਦਾ ਅੱਜ ਦਾ ਪ੍ਰੋਗਰਾਮ ਬਣਿਆ ਹੋਇਆ। ਉਹ ਇੱਥੇ ਨਾ ਥੋੜਾ ਪਲਾਟਾਂ ਦਾ ਮਸਲਾ ਸੀਗਾ, ਇੱਕ ਪਰਿਵਾਰ ਹੋਰ ਸੀਗਾ ਨਾਲ, ਉਹਨਾਂ ਦਾ ਘਰ ਬਣਿਆ ਹੋਇਆ ਸੀਗਾ, ਉਹ ਫੌਜ ਚੋਂ ਰਿਟਾਇਰ ਹੋ ਕੇ ਆਏ ਹੋਏ ਆ। ਤਾਂ ਉਹਨਾਂ ਨੇ ਸਾਡੀ ਬਲਾਕ ਟੀਮ ਤੇ ਹੀ ਹਮਲਾ ਕਰ ਦਿਆ, ਜਿਹੜੇ ਹਮਲੇ ਦੇ ਵਿੱਚ ਸਾਡਾ ਇੱਕ ਬਲਾਕ ਪ੍ਰਧਾਨ ਦੇ ਸਿਰ ਦੇ ਵਿੱਚ ਉਹਨਾਂ ਨੇ ਐਂਗਲ ਮਾਰਿਆ। ਉਹ ਸੱਟ ਇੰਨੀ ਕੁ ਗੰਭੀਰ ਸੀ ਕਿ ਸਾਡੇ ਪ੍ਰਧਾਨ ਦੀ ਵੀ ਜਾਨ ਜਾ ਸਕਦੀ ਸੀ। ਹਾਂ, ਇਹ ਸਾਡਾ ਪੱਕਾ ਮੋਰਚਾ, ਕਿਉਂਕਿ ਜੰਗਲ ਰਾਜ ਇੱਥੇ ਆ ਗਿਆ। ਜੰਗਲ ਰਾਜ ਨੂੰ ਖਤਮ ਕਰਨ ਵਾਸਤੇ ਫਿਰ ਆਪਾਂ ਨੂੰ ਲੋਕਾਂ, ਜਿਹੜੇ ਜੁਝਾਰੂ ਲੋਕ ਆ, ਉਹ ਲੋਕਾਂ ਨੂੰ ਘਰਾਂ ਚੋਂ ਬਾਹਰ ਨਿਕਲਣਾ ਪੈਂਦਾ, ਸੜਕਾਂ ਤੇ ਬੈਠਣਾ ਪੈਂਦਾ। ਮੇਰਾ ਨਾਮ ਹਰਦੀਪ ਸਿੰਘ ਡਰੌਲੀ, ਜ਼ਿਲ੍ਹਾ patiala ਬਲਾਕ ਬੰਦ ਦਾ ਸਕੱਤਰ ਹਾਂ।
ਕਿਹੜੀ ਯੂਨੀਅਨ ਵੱਲੋਂ ਧਰਨਾ ਦੇ ਰਹੇ ਹੋ ਤੁਸੀਂ?
ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਧਰਨਾ ਜਿਹੜਾ ਇੱਥੇ ਪਸਿਆਣਾ ਥਾਣਾ ਘੇਰਨ ਦਾ ਅੱਜ ਦਾ ਪ੍ਰੋਗਰਾਮ ਬਣਿਆ ਹੋਇਆ।
ਕੀ ਮਸਲਾ ਕੀ ਹੈ ਜੀ?
ਇਹ ਮਸਲਾ ਨਾ ਜੀ ਅਸਲ ਦੇ ਵਿੱਚ 13 ਫਰਵਰੀ ਨੂੰ ਨਾ ਇੱਕ ਇੱਥੇ ਮਤਲਬ ਵੱਡੇ ਪਰਿਵਾਰ ਰਹਿੰਦਾ, ਨੰਬਰਦਾਰ ਆ ਪਰਿਵਾਰ ਚ ਉਹ ਬੀਬੀ ਦੇ ਉਹਦਾ ਮੁੰਡਾ ਗਗਨਦੀਪ ਸਿੰਘ ਆ। ਉਹ ਇੱਥੇ ਨਾ ਥੋੜਾ ਪਲਾਟਾਂ ਦਾ ਮਸਲਾ ਸੀਗਾ, ਇੱਕ ਪਰਿਵਾਰ ਹੋਰ ਸੀਗਾ ਨਾਲ, ਉਹਨਾਂ ਦਾ ਘਰ ਬਣਿਆ ਹੋਇਆ ਸੀਗਾ, ਉਹ ਫੌਜ ਚੋਂ ਰਿਟਾਇਰ ਹੋ ਕੇ ਆਏ ਹੋਏ ਆ। ਇਹ ਇਹਨਾਂ ਨੇ ਚਲੋ ਪਲਾਟਾਂ ਦਾ ਮਸਲਾ ਚੱਲਦਾ ਸੀ, ਉਹ ਪਰਿਵਾਰ ਦਾ ਘਰ ਢਾਹ ਲਿਆ। ਜਦੋਂ ਅਸੀਂ ਮੌਕੇ ਤੇ ਮਤਲਬ ਸਾਡੀ ਯੂਨੀਅਨਾਂ ਦੇ ਕੁਝ ਆਗੂ, ਬਲਾਕ ਪ੍ਰਧਾਨ ਦੇ ਨਾਲ ਸਾਡੇ ਬਲਾਕ ਆਗੂ ਪਹੁੰਚੇ, ਤਾਂ ਉਹਨਾਂ ਨੇ ਸਾਡੀ ਬਲਾਕ ਟੀਮ ਤੇ ਹੀ ਹਮਲਾ ਕਰ ਦਿਆ, ਜਿਹੜੇ ਹਮਲੇ ਦੇ ਵਿੱਚ ਸਾਡਾ ਇੱਕ ਬਲਾਕ ਪ੍ਰਧਾਨ ਦੇ ਸਿਰ ਦੇ ਵਿੱਚ ਉਹਨਾਂ ਨੇ ਐਂਗਲ ਮਾਰਿਆ। ਉਹ ਸੱਟ ਇੰਨੀ ਕੁ ਗੰਭੀਰ ਸੀ ਕਿ ਸਾਡੇ ਪ੍ਰਧਾਨ ਦੀ ਵੀ ਜਾਨ ਜਾ ਸਕਦੀ ਸੀ। ਇੱਕ ਸਾਡਾ ਇਹ ਹਰਮਿੰਦਰ ਸਿੰਘ ਮਿੰਟੂ ਸੀ ਆ, ਸੋਨੀ ਬਰਸਟ, ਇਹਦੇ ਐਂਗਲ ਮਾਰੇ ਹੱਥ ਦੇ, ਇਹਦੀਆਂ ਉਂਗਲਾਂ ਟੁੱਟ ਗਈਆਂ। ਦੂਜੇ ਆਗੂਆਂ ਦੇ ਉਹਨਾਂ ਨੇ ਰੋੜੇ ਇੱਟਾਂ ਵੀ ਮਾਰੇ ਤੇ ਡੰਡੇ ਵੀ ਮਾਰੇ ਇਹਨਾਂ ਦੇ। ਚਲੋ ਉਹਨਾਂ ਨੇ ਕੀਤਾ, ਕਰਨ ਤੋਂ ਬਾਅਦ ਇਹ 13 ਫਰਵਰੀ ਦਾ ਮਸਲਾ ਸੀਗਾ, ਅੱਜ ਦੇਖ ਲਓ 20 ਮਾਰਚ ਹੋ ਗਈ। ਇਹ ਥਾਣੇ ਵਾਲੇ ਨੇ ਪਰਚਾ ਦਾ ਦਰਜ ਕਰ ਲਿਆ। ਅਸੀਂ ਕਈ ਵਾਰੀ ਮੀਟਿੰਗਾਂ ਵੀ ਕੀਤੀਆਂ, ਡੀਐਸਪੀ ਤੋਂ ਲੈ ਕੇ ਐਸਐਸਪੀ ਸਾਹਿਬ ਤੱਕ ਸਾਡੀਆਂ ਮੀਟਿੰਗਾਂ ਹੋ ਗਈਆਂ। ਇਹਨਾਂ ਨੇ ਉਹਦੇ ਵਿੱਚ ਕੋਈ ਧਾਰਾ ਦੇ ਵਿੱਚ ਵਾਧਾ ਨਹੀਂ ਕੀਤਾ। ਜਦੋਂ ਸਾਨੂੰ ਐਂਡ ਤੇ ਆ ਕੇ ਫਿਰ ਇਹ ਡਿਸੀਜਨ ਲੈਣਾ ਪਿਆ ਸਾਨੂੰ, ਹਰ ਐਂਡ ਤੇ ਆ ਕੇ ਸਾਨੂੰ ਇਹ ਥਾਣਾ ਘੇਰਨਾ ਪੈ ਰਿਹਾ।
ਹੁਣ ਪੱਕਾ ਮੋਰਚਾ ਲਾਉਂਗੇ ਤੁਸੀਂ ਉਰੇ?
ਹਾਂ, ਇਹ ਸਾਡਾ ਪੱਕਾ ਮੋਰਚਾ, ਕਿਉਂਕਿ ਜੰਗਲ ਰਾਜ ਇੱਥੇ ਆ ਗਿਆ। ਜੰਗਲ ਰਾਜ ਨੂੰ ਖਤਮ ਕਰਨ ਵਾਸਤੇ ਫਿਰ ਆਪਾਂ ਨੂੰ ਲੋਕਾਂ, ਜਿਹੜੇ ਜੁਝਾਰੂ ਲੋਕ ਆ, ਉਹ ਲੋਕਾਂ ਨੂੰ ਘਰਾਂ ਚੋਂ ਬਾਹਰ ਨਿਕਲਣਾ ਪੈਂਦਾ, ਸੜਕਾਂ ਤੇ ਬੈਠਣਾ ਪੈਂਦਾ। ਜਿਵੇਂ ਆਪਾਂ ਪਹਿਲਾਂ delhi ਦੇ ਮੋਦੀ ਦੀ ਜਿਹੜੇ ਕਾਲੇ ਕਾਨੂੰਨ ਲਿਆਂਦੇ ਉਹਨੂੰ ਵਾਪਸ ਮੋੜਿਆ, ਐਵੇਂ ਹੀ ਹੁਣ ਜਿਹੜੇ ਜੰਗਲ ਰਾਜ ਪੰਜਾਬ ਸਰਕਾਰ ਨੇ, ਸੀਐਮ ਭਗਵੰਤ ਮਾਨ ਦੀ ਸਰਕਾਰ ਨੇ ਜੰਗਲ ਰਾਜ ਲਾਗੂ ਕਰ ਦਿਆ, ਉਹਨੂੰ ਖਤਮ ਕਰਨ ਲਈ ਆਪਾਂ ਨੂੰ ਸੜਕਾਂ ਤੇ ਆਉਣਾ ਪੈਣਾ।
ਨਹੀਂ ਤੁਹਾਡਾ?
ਆਪਣਾ ਹਰਮਿੰਦਰ ਸਿੰਘ ਹੈ ਜੀ।
ਤੁਹਾਡੇ ਵੀ ਸੱਟ ਲੱਗੀ ਸੀ?
ਹਾਂਜੀ ਹਾਂ, ਉੱਧਰ ਅਸੀਂ ਇੱਥੇ ਗਏ ਜਦੋਂ ਆਪਣਾ ਘਾਟਾ ਹੋਇਆ ਜੀ, ਸਾਨੂੰ ਅਸੀਂ ਦੇਖਿਆ ਸਮਝੌਤੇ ਦੇ ਉਹਨਾਂ ਨੇ ਸਾਡੇ ਪਤਾ ਨਹੀਂ ਅਣਪਛਾਤੇ ਬੰਦੇ ਤੇ ਜਿਨ੍ਹਾਂ ਨੇ ਸਾਡੇ ਉੱਪਰ ਹਮਲਾ ਕਰਿਆ।
ਜੀ।
ਹੁਣ 15-20 ਬੰਦੇ ਸੀ ਉਹ।
ਹੁਣ ਪ੍ਰਸ਼ਾਸਨ ਨਾਲ ਕੋਈ?
ਪ੍ਰਸ਼ਾਸਨ ਨਾਲ ਸਾਡਾ ਇਹੀ ਹੈ ਵੀ ਇਹਨਾਂ ਦਾ ਪਰਚਾ ਦਰਜ ਹੋ ਗਿਆ, ਵੀ ਸਾਨੂੰ ਵਾਧਾ ਕਰਨਾ ਜਿਵੇਂ ਆਪਾਂ ਨੇ, ਅਸੀਂ 307 ਦਾ ਪਰਚਾ ਬਣਦਾ ਜੀ ਉਹਨਾਂ ਤੇ, ਜਿਵੇਂ ਉਹਨਾਂ ਨੇ ਆਪਣੇ ਪ੍ਰਧਾਨ ਤੇ ਮਾਰਿਆ ਜੀ, ਇੱਕ ਬਲਾਕ ਪ੍ਰਧਾਨ।
ਤੁਹਾਡੇ ਕਿੰਨੀ ਕੁ ਸੱਟ ਲੱਗੀ ਸੀ?
ਆਪਣੀ ਜੀ ਉਂਗਲ ਟੁੱਟ ਗਈ ਜੀ ਇਹ।
ਓਕੇ।
ਹਾਂਜੀ।